ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਮੇਰੀ ਬੇਨਤੀ ਹੈ, ਮੈਚ ਸ਼ੁਰੂ ਕਰੀਏ। ਅੱਜ ਦੇ ਮੇਲੇ ਦੇ ਜੋਗੇ ਵਾਲੀਆ ਕਿਵੇਂ ਗਗਨ ਵੀ ਆਇਆ ਹੋਇਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੈਂ ਬੇਨਤੀ ਕਰਦਾ ਅਮਰ ਤੇ ਮਾੜਾ ਜਿਹਾ ਖਿੱਚ ਮੁੰਡਿਆਂ ਨੂੰ।
ਆਓ ਵੀਰੇ ਜਲਦੀ ਯਾਰ, ਮੈਚ ਸ਼ੁਰੂ ਕਰ ਦਈਏ। ਅਮਰੀਕ ਬਾਈ, ਅਮਰੀਕ ਇਧਰ ਬਾਈ ਮਣੀ ਧਨੌਰੀ, ਉਹ ਕਹਿੰਦੇ ਆ ਵੀ ਜੱਗੂ ਤੇ ਬੁਲਟ ਦੀ ਆਪਾਂ ਜੱਫੀ ਪਵਾਉਣੀ ਹੈ, ਤੇ ਤੁਸੀਂ ਵਿਸਥਾਰ ਨਾਲ ਥੋੜਾ ਜਿਹਾ।
ਇਹ ਵੀਰ ਨੇ ਸਾਡੇ, ਮੈਂ ਤਾਂ ਕਹਿੰਦਾ ਆਪਾਂ ਹੁਣ ਦੱਸੀਏ ਨਾ ਵੀ ਕਾਹਤੋਂ ਜੱਫੀ ਪੈਣ ਲੱਗੀ ਹੈ, ਰੋਜ਼ ਇਕੱਠੇ ਹੀ ਰਹਿੰਦੇ ਆ।
ਇੱਕ ਵਾਰੀ ਯਾਰ ਬੁਲਟ ਤੇ ਜੱਗੂ ਲਈ ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ।
ਹਾਂ
ਹਾਂਜੀ ਬਾਈ ਅਮਰੀਕ ਖੋਸਾ ਕੋਟਲਾ ਜੀ।
ਯਾਰ ਤੁਹਾਨੂੰ ਸਹੁੰ ਲੱਗੇ ਜੇ ਮਨਾਂ 'ਚ ਕੋਈ ਗੱਲ ਰੱਖੋ ਇੱਕ ਦੂਜੇ ਪ੍ਰਤੀ, ਮਨੀ ਸਹੀ ਹੈ ਨਾ? ਬੁਲਟ ਤੈਨੂੰ ਵੀ ਬੇਨਤੀ ਹੈ, ਤੂੰ ਮੈਥੋਂ ਛੋਟਾ ਉਮਰ ਦੇ ਵਿੱਚ, ਬੁਲਟ ਤੂੰ ਵੀ ਉਮਰ 'ਚ ਛੋਟਾ ਹੈ ਤੇ ਮਨੀ ਤੁਹਾਡੇ ਕੋਲੇ ਖੜਾ ਹੈ। ਬਸ ਤੁਸੀਂ ਮਨਾਂ ਦੇ ਵਿੱਚ ਨਹੀਂ ਕੋਈ ਵੀ ਗੱਲ ਰੱਖਣੀ ਯਾਰ। ਜੇ ਤੁਹਾਡਾ ਪਿਆਰ ਹੈ, ਤੁਹਾਡੇ ਬੁੱਲਾਂ ਦੇ ਹਾਸੇ ਆ ਨਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਯਾਰ ਜੇ ਕਿਤੇ ਹੋ ਜਾਂਦੀ ਹੈ ਨਾ ਮਾੜੀ ਮੋਟੀ ਨੂੰ ਗਰਾਊਂਡ 'ਚ ਹੀ ਰਹਿਣ ਦਿਆ ਕਰਨਾ ਆਪਾਂ, ਕਿਉਂਕਿ ਤੁਸੀਂ ਬਹੁਤ ਔਖੇ ਬਣੇ ਹੋ, ਐਡੇ ਐਡੇ ਨਾਂ ਬਹੁਤ ਔਖੇ ਬਣਦੇ ਆ।
ਵਾਕਈ ਅਮਰੀਕ ਬਾਈ ਇੱਕ ਹੋਰ ਗੱਲ, ਇਹ ਉੱਦਮ ਕਰਨਾ ਸਭ ਤੋਂ ਔਖਾ ਹੁੰਦਾ। ਇਹ ਉੱਦਮ ਕੀਤਾ ਧਨੌਰੀ ਵਾਲੇ ਮਣੀ ਨੇ, ਇੱਕ ਤਾੜੀ ਮਣੀ ਧਨੌਰੀ ਵਾਸਤੇ ਮਾਰ ਦਿਓ ਯਾਰ ਜ਼ੋਰਦਾਰ।
ਮੈਂ ਮਨੀ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ। ਮਨੀ ਨੇ ਸੋਚ ਸੋਚੀ, ਮਨੀ ਕਹਿੰਦਾ ਯਾਰ ਜੇ ਕਿਤੇ ਆਏ ਹੋ ਜੇ, ਮਨੀ ਨਾਲ ਪਹਿਲਾਂ ਵੀ ਗੱਲ ਚੱਲੀ, ਮਨੀ ਕਹਿੰਦਾ ਜਿੱਦੇ ਮੇਰਾ ਦਾਅ ਲੱਗ ਗਿਆ ਨਾ ਇਹਨਾਂ ਦੀਆਂ ਗਲਵੱਕੜੀਆਂ ਪਈਆਂ ਹੋਣਗੀਆਂ, ਇਹਨਾਂ ਦਾ ਪਿਆਰ ਹੋਊਗਾ। ਮਨੀ ਦੇਖ ਲਿਆ ਜੋ ਦਿਨ ਆ ਗਿਆ ਨੌਜਵਾਨਾਂ, ਗਲਵੱਕੜੀਆਂ ਪੈ ਗਈਆਂ। ਮਨੀ ਦੀ ਸੋਚ ਨੂੰ ਸਲੂਟ ਹੈ। ਮਨੀ ਧਨੌਰੀ ਅੱਜ ਦਾ ਨਹੀਂ ਹੈ, ਇਹ ਪਹਿਲੀਆਂ ਦਾ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰਾਂ ਨੂੰ। ਅਮਰਤ ਕਹਿ ਮੁੰਡਿਆਂ ਨੂੰ ਫਿਰ।
ਆਓ ਜੀ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।